ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਰਨਜੀਤ ਸਿੰਘ, ਪਿੰਡ ਪੱਖੋਵਾਲ। ਮੈਂ ਜੀ ਅੱਜ DC ਸਾਹਿਬ ਦਫ਼ਤਰ ਇਸ ਲਈ ਪਹੁੰਚਿਆ, ਜਿਹੜਾ ਲੁਧਿਆਣਾ ਤੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਹੈ, ਪੱਪਾ ਰੋਡ ਜਿਹਨੂੰ ਕਹਿੰਦੇ ਹੁੰਦੇ ਨੇ, ਉਹਦੇ ਤੇ ਨਾ ਅੱਗੇ ਢੈਪੀ ਨਹਿਰ ਪੈਂਦੀ ਆ, ਉਹਦੇ ਤੇ ਇੱਕ ਜੰਗਲੀ ਜਾਨਵਰ ਜਿਵੇਂ ਹਿਰਨ ਤੇ ਇੱਕ ਨੀਲਗਾਂ, ਉਹ ਬਹੁਤ ਜ਼ਿਆਦਾ ਹੋ ਗਿਆ। ਉਹ ਜੀ ਉਹਨਾਂ ਦੇ ਜਦੋਂ ਕੋਈ ਖੇਤ ਵਿੱਚ ਵੜਦੇ ਨੇ ਤਾਂ ਕਿਸਾਨ ਉਹਨਾਂ ਨੂੰ ਕੱਢਦਾ ਹੈ। ਉਹ ਡਰਦੇ ਮਾਰੇ ਉਹ ਭੱਜਦੇ ਆ ਜਿੱਧਰ ਨੂੰ ਦਿਲ ਕਰਦਾ, ਰੋਡ ਕ੍ਰੋਸ ਕਰਦੇ ਆ। ਉਹ ਸਾਹਮਣੇ ਫਿਰ ਕਈ ਵਾਰੀ ਉਹ ਮੋਟਰਸਾਈਕਲ ਦੇ ਵਿੱਚ ਲੱਗਦੇ ਆ, ਗੱਡੀ 'ਚ ਲੱਗਦੇ ਆ। ਪਿਛਲੇ ਮਹੀਨੇ ਸਾਡੇ 8 ਤੋਂ 10 ਮੌਤਾਂ ਉਹਨਾਂ ਦੇ ਕਾਰਨ ਹੋ ਚੁੱਕੀਆਂ ਨੇ।
ਅੱਛਾ ਜੀ।
ਪੰਜ ਸੱਤ ਬੰਦੇ ਹਜੇ ਵੀ ਐਡਮਿਟ ਦੇ ਵਿੱਚ ਹਸਪਤਾਲ ਦੇ ਵਿੱਚ ਪਏ ਨੇ। ਤੇ ਮੈਂ ਇਸ ਲਈ ਇੱਥੇ DC ਸਾਹਿਬ ਕੋਲ ਮੈਂ ਮੰਗ ਪੱਤਰ ਲੈ ਕੇ ਆਇਆ ਵੀ DC ਸਾਹਿਬ, ਬੇਨਤੀ ਹੈ ਵੀ ਸਾਡੀ ਉਹਨਾਂ ਨੂੰ ਨਾ ਜੰਗਲੀ ਜੀਵ ਵਾਲਿਆਂ ਨੂੰ ਤੁਸੀਂ ਸੱਦ ਕੇ ਉਹਨਾਂ ਨੂੰ ਉੱਥੋਂ ਫੜ ਕੇ ਜੰਗਲਾਂ ਦੇ ਵਿੱਚ ਛੱਡਿਆ ਜਾਵੇ, ਤਾਂ ਜੋ ਜਿਹੜਾ ਇੱਥੇ ਲੋਕਾਂ ਦੇ ਜਿਹੜਾ ਘਟਨਾ ਹੁੰਦੀਆਂ ਨੇ ਉਹ ਚੀਜ਼ਾਂ ਤੋਂ ਸਾਨੂੰ ਰਾਹਤ ਮਿਲ ਜੇ। ਉਹ ਇਸ ਲਈ ਆਇਆ ਜੀ।
ਤੁਸੀਂ ਸਮਾਜ ਸੇਵੀ ਹੋ ਜੀ?
ਗੁਰੂ ਸਾਹਿਬ ਨੇ ਬਖਸ਼ਿਆ, ਮੈਂ ਯੂਨਾਈਟਿਡ ਸਿੱਖ ਦਾ ਸੇਵਾਦਾਰ ਵੀ ਹਾਂ। ਸਮਾਜ ਸੇਵਾ ਦੇ ਰਾਹ ਤੇ ਗੁਰੂ ਸਾਹਿਬ ਤੋਂ ਤੋਰਦੇ ਨੇ। ਪਹਿਲਾਂ ਜਿਹੜਾ ਇਹ ਰੋਡ ਬਣਿਆ ਸੀ ਕਰਤਾਰ ਸਿੰਘ ਸਰਾਭਾ ਮਾਰਗ, 2022 ਦੇ ਵਿੱਚ ਮੈਂ ਇੱਕ ਮੰਗ ਪੱਤਰ ਦਿੱਤਾ ਸੀ ਭਗਵੰਤ ਮਾਨ ਸਾਹਿਬ ਨੂੰ ਯੂਨੀਵਰਸਿਟੀ ਦੇ ਵਿੱਚ। ਰੋਡ ਸਾਡਾ ਉਦੋਂ ਬਹੁਤ ਗੰਦਾ ਸੀਗਾ ਤੇ ਉਹ ਚਲੋ ਮਾਨ ਸਾਹਿਬ ਨੇ ਸਾਡਾ ਰੋਡ ਬਣਾਤਾ। ਉਹੀ ਮੰਗ ਜਿਹੜੀ ਮੈਂ ਰੱਖੀ ਸੀ ਵੀ ਇਹਨੂੰ ਚੌ ਮਾਰਗਾ ਬਣਾਇਆ ਜਾਵੇ ਤੇ ਇਹਦੇ ਸਾਈਡਾਂ ਤੇ ਦਰਖਤ ਲਾਏ ਜਾਣ। ਤੇ ਉਹੀ ਅੱਜ ਐਤਕੀ 16 ਨਵੰਬਰ ਨੂੰ ਭਗਵੰਤ ਮਾਨ ਸਰਾਭਾ ਸ਼ਹੀਦੀ ਦਿਨ ਤੇ ਆਏ ਸੀ, ਉਹਨਾਂ ਨੇ ਹੁਣ ਉਹ ਐਲਾਨ ਕਰਕੇ ਗਏ ਨੇ। ਹੁਣ ਦੇਖਦੇ ਆ ਵੀ ਉਮੀਦ ਆ ਵੀ ਉਹ ਵੀ ਜੇ ਸਾਡੀ ਇਹ ਮੰਗ ਇਹ ਜਲਦੀ ਪੂਰੀ ਹੋ ਜਾਵੇ।
ਠੀਕ ਹੈ, ਧੰਨਵਾਦ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਰਨਜੀਤ ਸਿੰਘ, ਪਿੰਡ ਪੱਖੋਵਾਲ। ਮੈਂ ਜੀ ਅੱਜ DC ਸਾਹਿਬ ਦਫ਼ਤਰ ਇਸ ਲਈ ਪਹੁੰਚਿਆ, ਜਿਹੜਾ ਲੁਧਿਆਣਾ ਤੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਹੈ, ਪੱਪਾ ਰੋਡ ਜਿਹਨੂੰ ਕਹਿੰਦੇ ਹੁੰਦੇ ਨੇ, ਉਹਦੇ ਤੇ ਨਾ ਅੱਗੇ ਢੈਪੀ ਨਹਿਰ ਪੈਂਦੀ ਆ, ਉਹਦੇ ਤੇ ਇੱਕ ਜੰਗਲੀ ਜਾਨਵਰ ਜਿਵੇਂ ਹਿਰਨ ਤੇ ਇੱਕ ਨੀਲਗਾਂ, ਉਹ ਬਹੁਤ ਜ਼ਿਆਦਾ ਹੋ ਗਿਆ। ਉਹ ਜੀ ਉਹਨਾਂ ਦੇ ਜਦੋਂ ਕੋਈ ਖੇਤ ਵਿੱਚ ਵੜਦੇ ਨੇ ਤਾਂ ਕਿਸਾਨ ਉਹਨਾਂ ਨੂੰ ਕੱਢਦਾ ਹੈ। ਉਹ ਡਰਦੇ ਮਾਰੇ ਉਹ ਭੱਜਦੇ ਆ ਜਿੱਧਰ ਨੂੰ ਦਿਲ ਕਰਦਾ, ਰੋਡ ਕ੍ਰੋਸ ਕਰਦੇ ਆ। ਉਹ ਸਾਹਮਣੇ ਫਿਰ ਕਈ ਵਾਰੀ ਉਹ ਮੋਟਰਸਾਈਕਲ ਦੇ ਵਿੱਚ ਲੱਗਦੇ ਆ, ਗੱਡੀ 'ਚ ਲੱਗਦੇ ਆ। ਪਿਛਲੇ ਮਹੀਨੇ ਸਾਡੇ 8 ਤੋਂ 10 ਮੌਤਾਂ ਉਹਨਾਂ ਦੇ ਕਾਰਨ ਹੋ ਚੁੱਕੀਆਂ ਨੇ।
ਅੱਛਾ ਜੀ।
ਪੰਜ ਸੱਤ ਬੰਦੇ ਹਜੇ ਵੀ ਐਡਮਿਟ ਦੇ ਵਿੱਚ ਹਸਪਤਾਲ ਦੇ ਵਿੱਚ ਪਏ ਨੇ। ਤੇ ਮੈਂ ਇਸ ਲਈ ਇੱਥੇ DC ਸਾਹਿਬ ਕੋਲ ਮੈਂ ਮੰਗ ਪੱਤਰ ਲੈ ਕੇ ਆਇਆ ਵੀ DC ਸਾਹਿਬ, ਬੇਨਤੀ ਹੈ ਵੀ ਸਾਡੀ ਉਹਨਾਂ ਨੂੰ ਨਾ ਜੰਗਲੀ ਜੀਵ ਵਾਲਿਆਂ ਨੂੰ ਤੁਸੀਂ ਸੱਦ ਕੇ ਉਹਨਾਂ ਨੂੰ ਉੱਥੋਂ ਫੜ ਕੇ ਜੰਗਲਾਂ ਦੇ ਵਿੱਚ ਛੱਡਿਆ ਜਾਵੇ, ਤਾਂ ਜੋ ਜਿਹੜਾ ਇੱਥੇ ਲੋਕਾਂ ਦੇ ਜਿਹੜਾ ਘਟਨਾ ਹੁੰਦੀਆਂ ਨੇ ਉਹ ਚੀਜ਼ਾਂ ਤੋਂ ਸਾਨੂੰ ਰਾਹਤ ਮਿਲ ਜੇ। ਉਹ ਇਸ ਲਈ ਆਇਆ ਜੀ।
ਤੁਸੀਂ ਸਮਾਜ ਸੇਵੀ ਹੋ ਜੀ?
ਗੁਰੂ ਸਾਹਿਬ ਨੇ ਬਖਸ਼ਿਆ, ਮੈਂ ਯੂਨਾਈਟਿਡ ਸਿੱਖ ਦਾ ਸੇਵਾਦਾਰ ਵੀ ਹਾਂ। ਸਮਾਜ ਸੇਵਾ ਦੇ ਰਾਹ ਤੇ ਗੁਰੂ ਸਾਹਿਬ ਤੋਂ ਤੋਰਦੇ ਨੇ। ਪਹਿਲਾਂ ਜਿਹੜਾ ਇਹ ਰੋਡ ਬਣਿਆ ਸੀ ਕਰਤਾਰ ਸਿੰਘ ਸਰਾਭਾ ਮਾਰਗ, 2000 ਇਹ 22 ਦੇ ਵਿੱਚ ਮੈਂ ਇੱਕ ਮੰਗ ਪੱਤਰ ਦਿੱਤਾ ਸੀ ਭਗਵੰਤ ਮਾਨ ਸਾਹਿਬ ਨੂੰ ਯੂਨੀਵਰਸਿਟੀ ਦੇ ਵਿੱਚ। ਰੋਡ ਸਾਡਾ ਉਦੋਂ ਬਹੁਤ ਗੰਦਾ ਸੀਗਾ ਤੇ ਉਹ ਚਲੋ ਮਾਨ ਸਾਹਿਬ ਨੇ ਸਾਡਾ ਰੋਡ ਬਣਾਤਾ। ਉਹੀ ਮੰਗ ਜਿਹੜੀ ਮੈਂ ਰੱਖੀ ਸੀ ਵੀ ਇਹਨੂੰ ਚੌਂ ਮਾਰਗਾ ਬਣਾਇਆ ਜਾਵੇ ਤੇ ਇਹਦੇ ਸਾਈਡਾਂ ਤੇ ਦਰਖਤ ਲਾਏ ਜਾਣ, ਤੇ ਉਹੀ ਅੱਜ ਐਤਕੀ 16 ਨਵੰਬਰ ਨੂੰ ਭਗਵੰਤ ਮਾਨ ਸਰਾਭਾ ਸ਼ਹੀਦੀ ਦਿਨ ਤੇ ਆਏ ਸੀ, ਉਹਨਾਂ ਨੇ ਹੁਣ ਉਹ ਐਲਾਨ ਕਰਕੇ ਗਏ ਨੇ। ਹੁਣ ਦੇਖਦੇ ਆ ਵੀ ਉਮੀਦ ਆ ਵੀ ਉਹ ਵੀ ਜੇ ਸਾਡੀ ਇਹ ਮੰਗ ਇਹ ਜਲਦੀ ਪੂਰੀ ਹੋ ਜਾਵੇ।
ਠੀਕ ਹੈ, ਧੰਨਵਾਦ।
ਜੀ।